ਸਤਿ ਸ਼੍ਰੀ ਅਕਾਲ ਜੀ।
ਕੁੰਭ ਦਾ ਮੇਲਾ ਦੇਖੀ ਜਾਂਦਾ।
ਕੁੰਭ ਦਾ ਮੇਲਾ, ਕੁੰਭ ਦਾ ਮੇਲੇ ਤੇ ਬਹੁਤ ਮੁਲਕ ਗਿਆ ਵੇ ਉੱਥੇ ਵੀ। ਹੋ
ਪੰਜ ਕਰੋੜ ਬੰਦਾ ਗੱਜ ਗਿਆ ਕਹਿੰਦੇ ਹੈ।
ਉੱਥੇ ਸਾਰੇ ਕਟਾਈ ਬਹੁਤ ਕਰਦੇ ਆ, ਜਿਹੜੀ ਮਰਜ਼ੀ ਵੀਡੀਓ ਕੱਢ ਲਾ, ਜਿਹੜਾ ਡੰਡਾ ਚੱਲਦਾ ਚੱਲਦਾ। ਪਤਾ ਨਹੀਂ ਕਿਆ ਇਹਨਾਂ ਨੂੰ, ਪਤਾ ਨਹੀਂ ਵਿੱਚ ਦੂਏ ਬੜੇ ਵੇ ਸਾਧ ਜਿਹੜੇ ਬਿਨਾਂ ਨਾਮ ਤੇ ਬਾਣਾ ਪਾ ਕੇ ਫਰੀ ਜਾਂਦੇ ਆ, ਬਦਨਾਮ ਕਰਨ ਦੇ ਮਾਰੇ। ਹੋ ਸਭ ਪਾਸੇ ਆ, ਸਾਰੇ ਕੌਮ ਹੀ ਵੜਦੇ ਇਹ ਜਿਹੇ ਆ ਕੇ, ਹੈਨਾ?
ਹੁੰਦਾ ਹੀ ਆ ਸਭ ਪਾਸੇ ਇਹੋ ਜਿਹੇ ਬੰਦੇ। ਹੂੰ ਹੂੰ
ਸਿੱਖਾਂ ਵਾਲੇ ਵੀ ਡੁਪਲੀਕੇਟ ਵੜ ਜਾਂਦੇ ਆ ਕੇ, ਸਭ ਪਾਸੇ ਚੱਲਦਾ ਕੰਮ ਇਹ।
ਸਭ ਪਾਸੇ। ਜੇ ਓਰੀਜਨਲ ਹੈਗੀ ਤਾਂ ਡੁਪਲੀਕੇਸੀ ਵੀ ਨਾਲ।
ਹਾਂ, ਗੱਲ ਤਾਂ ਠੀਕ ਹੈ ਤੇਰੀ। ਜਿੱਥੇ ਮਰ ਉਂਗਲੀ ਵਾਧੀ ਸਾਧੂ ਸਾਧੂ ਨਿਕਲਿਆ।
ਲੈ ਆ ਗਏ।
ਗਵੀ ਵੱਢਣ ਲੱਗੇ ਹੋਏ ਅੱਜ,
ਅੱਛਾ, ਲਾਤੇ ਹੈ ਫਿਰ।
ਲੱਗ ਗਏ ਅੱਜ।
ਕਿਆ ਰੇਟ ਨੂੰ ਲਾਏ?
ਰੇਡ ਰੂਟ ਦਾ ਨਹੀਂ ਪਤਾ, ਉਹਨੇ ਹੀ ਭੇਜੀ ਆ ਲੇਬਰ। ਹੁਣ ਦੇਖਦੇ ਆ ਕਿਆ ਬਣਦਾ ਹੁਣ, ਵੀ ਗੱਡੀ ਹੀ ਭਰੂਗਾ ਉਹ ਤਾਂ, ਗੱਡੀ ਵੀ ਜਾਂਦਾ ਹੁੰਦਾ।
ਹੂੰ, ਅੱਛਾ, ਗੱਡੀ ਚੋਂ ਕਹਿੰਦਾ ਮਾਲ ਹੋ ਗਿਆ ਉੱਥੇ।
ਹਾਂ, ਮੈਂ ਪੁੱਛਿਆ ਤਾਂ ਚਾਰ ਬੰਦੇ ਆਏ ਵੇ ਆ, ਮੈਂ ਕਿੰਨੀ ਕੁ ਵੱਢ ਦੂੰਗੇ?
ਲੈ, ਗੱਡੀ ਚੋਂ ਕਹਿੰਦਾ ਮਾਲ ਹੋ ਗਿਆ ਉੱਥੇ।
ਦੋ ਗੱਡੀਆਂ ਭਰਨੀਆਂ, ਤੂੰ ਜਾ ਕੇ ਆਇਆ।
ਮੈਂ ਜਾ ਕੇ ਆਇਆ ਤੈਨੂੰ ਪਹਿਲਾਂ।
ਦੋ ਗੱਡੀਆਂ ਭਰਨੀਆਂ, ਭਰੂੰਗੇ ਘੱਟ ਤੇ ਘੱਟ। ਇੱਕ ਗੱਡੀ ਚੌਵੀ ਪੱਚੀ ਕੁਇੰਟਲ ਲੈ ਜਾਂਦੀ ਹੈ।
ਇੱਧਰਲਾ ਕਿਆਰਾ ਤਾਂ ਵੇਚਿਆ ਹੋਇਆ ਇੱਕ ਕਿਆਰਾ।
ਉਹਨੇ ਲਾਗ ਲਾਗ ਉਹਨੇ ਬਾਟਾ ਲਾਇਆ ਇੱਕ ਬੰਦੇ ਨੇ। ਮੈਂ ਕਿਹਾ ਇੱਧਰ ਲਾਗ ਲਾਗ ਲਾ ਲਾ ਯਾਰ, ਆਪਣੇ ਬਾਅਦੋਂ ਵਿਸਵੇ ਮਿਲ ਲੂੰਗੇ।
ਅੱਛਾ, ਠੀਕ ਆ।
ਠੀਕ ਨਹੀਂ? ਪੌਣੇ ਤਿੰਨ ਸੌ ਰੁਪਏ ਨੂੰ ਵਿਸਵਾ, ਪਰ ਫੇਰ ਵੀ ਘੱਟ ਆ ਪੌਣੇ ਤਿੰਨ ਸੌ ਨੂੰ ਵਿਸਵੇ।
ਹੂੰ
ਮੈਂ ਤੇ ਖਾਲੀ ਖਾ ਦੀ ਵੀ ਨਿਕਲ ਹੁੰਦੀ ਹੈ, ਹੈਨਾ?
ਖਾਸੀ
ਹੋ ਜੀ ਆ ਵੀ ਇੱਥੇ ਗਾੜੀ ਆ ਹੁਣ, ਫਲੀ ਨਿਕਲਣ ਲੱਗ ਗਈ ਉਹਨੂੰ, ਇੱਥੇ ਆ ਜਾ ਵੀ ਹੁਣ।
ਜਬ ਵੀ ਠੀਕ ਹੈ ਤੇ ਤਗੜੀ ਤਗੜੀ। ਹੂੰ ਹੂੰ ਜਾਣੇ ਵਾਲੀ ਬਸ।
ਹਾਂ, ਹੁਣ ਤਾਂ ਹੀ ਵੱਢਣ ਲਾਤੇ।
ਵੱਢ ਪੜਾ।
ਮਹਾ ਜੇ ਗਾਹਾਂ ਹੁਣ ਜੇ ਮੀਂਹ ਪੈਂਦਾ ਅੱਗੇ, ਮੰਨ ਕੇ ਚੱਲ ਵੀ ਆਤੇ ਪੰਜ ਸੱਤ ਦਿਨ ਨੂੰ ਮੀਂਹ ਪੈਂਦਾ, ਹਵਾ ਆਉਂਦੀ ਨਾਲ, ਆਉਣੀ ਆਉਣੀ ਹਵਾ, ਜਬੀ ਗਿਰਨੀ ਆ ਫੇਰ ਗਲਣੀ ਆ ਉਹ।
ਹੂੰ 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 ਗੇਰ ਦੇਣੀ ਉਹਨਾਂ। ਹੂੰ
ਮਾ ਤੂੰ ਹੁਣ ਕੱਢ ਦੇ ਜਿਹੜਾ ਰੇਟ ਹੈਗਾ, ਠੀਕ ਨਹੀਂ ਗੱਲ? ਨਾਲੇ ਰੇਹ ਰੂ ਪਾਉਣ ਨੂੰ ਟਾਈਮ ਲੱਗ ਜਾਣਾ, ਗੰਨਾ ਬੀਜਣਾ ਫਿਰ। ਹੋ ਮੈਂ ਹੁਣ ਤੂੰ ਕੱਢ ਦੇ, ਹੁਣ ਟਾਈਮ ਹੀ ਹੈ। ਹੁਣ ਦੇਖਦੇ ਆ ਹੁਣ ਕਿਆ ਕਹਿੰਦੇ ਆ ਉਹ। ਸ਼ਾਮ ਨੂੰ ਗੱਡੀ ਭਰੂਗਾ, ਦੋ ਗੱਡੀਆਂ ਤਾਂ ਲਾਜ਼ਮੀ ਭਰੂਗੇ ਉਹ। ਦੋ ਗੱਡੀਆਂ ਤਾਂ ਭਰਦੇ ਹੀ ਭਰਦੇ, ਕਹਿੰਦੇ ਚਾਰ ਬੰਦੇ ਸੀ, ਦੋ ਗੱਡੀਆਂ ਭਰ ਦਿੰਦੇ ਆ। ਜੇ ਕੱਲ ਨੂੰ ਲੇਬਰ ਵੱਧ ਗਈ ਹੋਰ, ਫੇਰ ਤਾਂ ਚਾਰ ਪੰਜ ਵੀ ਭਰ ਦਿੰਦੇ ਗੱਡੀਆਂ ਉਹ। ਇੱਕ ਸਾਲ ਦੇਖਿਆ ਨਹੀਂ ਇੱਥੇ ਆਪਣੇ ਭਾਅ ਵਾਲ ਬਸ ਆਉਂਦੇ ਨੂੰ ਗੱਡੀ ਫੇਰ ਤਿਆਰ, ਆਉਂਦੇ ਨੂੰ ਫੇਰ ਗੱਡੀ ਤਿਆਰ, ਚਾਰ ਚਾਰ ਗੱਡੀਆਂ ਭਰ ਰਹੀਆਂ ਹੈ।
ਹੂੰ ਇਹ ਤਾਂ ਮੀਂਹ ਪੈ ਗਿਆ ਦੇ ਵਿੱਚ ਜਾਂ ਤਾਂ, ਤੇ ਮੀਂਹ ਪੈ ਗਿਆ ਦੇ ਵਿੱਚ।
ਵਿੱਚ ਮੀਂਹ ਵੀ ਪੈ ਗਿਆ ਜਾਂ ਤਾਂ ਰੇਟ ਵੀ ਬਹੁਤ ਸਾਲਾ।
ਫਿਰ ਮੀਂਹ ਮੀਂਹ ਦਾ ਰੇਟ ਵੱਧਦਾ ਵੀ ਆ ਜੇ ਮੀਂਹ ਪੈਂਦਾ ਵਿੱਚ।
ਹਾਂ, ਵਿੱਚ ਵਧਣਾ ਹੈ ਫਿਰ।
ਹੂੰ ਫਰਕ ਪੈ ਜਾਂਦਾ ਮੀਂਹ ਦਾ।
ਹੂੰ ਦੂਜੀ ਵੀ ਆਪਣੀ ਐ ਨਹੀਂ ਹੋਊਗੀ ਜਿਹੜੀ ਗੰਨੇ ਵਾਲੀ ਬੀਜੀ ਦੀ, ਉਹ ਛੋਟੀ ਹੈ, ਉਹ ਤਾਂ ਗਾਹਾਂ ਹੋਣੀ ਜਾ ਕੇ ਜਾਂ
ਉਹ ਛੋਟੀ ਆ ਹਲੇ ਨਾ। ਉਹ ਰੇਟ ਦਊਗੀ ਮੈਨੂੰ ਲੱਗਦਾ।
ਉਹ ਰੇਟ ਦਊਗੀ। ਹੁਣ ਉਹ ਵੀ ਪਾਣੀ ਮੰਗਦੀ ਆ। ਹੁਣ ਬੱਦਲ ਦਾ ਤੂੰ ਕਹਿੰਦਾ ਲੱਗ ਗਿਆ ਗਾਹਾਂ,
ਗਾਹਾਂ ਦੱਸਦਾ ਵੀ ਨਹੀਂ ਵੀ ਯਾਰ ਕੱਲ੍ਹ ਤਾਂ ਸੱਠ ਸੱਤ ਕਹਿੰਦਾ, ਅੱਜ ਕਹਿੰਦਾ ਮਾੜਾ ਮੋਟਾ ਹੀ ਪਊਗਾ।
ਪੈਣਾ ਹੀ ਨਹੀਂ ਨਾ ਫਿਰ
ਹੁਣ ਕਹਿੰਦਾ, ਹੁਣ ਦੇਖਿਆ ਕਹਿੰਦਾ ਬਈ ਬੱਦਲ ਬਾਈ ਉਹ ਆ, ਭਰੋਸਾ ਨਹੀਂ ਕੁਛ ਵੀ।
ਹੋਇਆ।
ਤੂੰ ਐਂ ਦੇਖ ਲੈ ਜਨਵਰੀ ਮਹੀਨਾ ਚੱਲਦਾ ਵੀ ਆਹ ਹੈਗੇ ਹਾਲਾਤ ਜਨਵਰੀ ਨਾਲ।
ਹੂੰ ਹੁਣ ਮੇਰੀ ਗੱਲ ਸੁਣ ਲੈ, ਹੁਣ ਇਹ ਜਿਹੜਾ ਮਹੀਨਾ ਨਾ ਇਸ ਸਾਲਾ ਇਹੋ ਜਿਹਾ ਮਹੀਨਾ ਇਹ ਤੈਨੂੰ ਸੁਸਤੀ ਪਈ ਜਾਣੀ।
ਹੂੰ
ਇਹ ਨੌਰਸਾਂ ਜਿਹੀਆਂ ਹੋ ਜਾਂਦੀਆਂ, ਨੌਰਸਾਂ ਜਿਹਾ ਕਹਿੰਦੇ ਦਰਖਤ ਫੁੱਟਦੇ ਆ, ਆਪਣਾ ਖੂਨ ਵੀ ਅਦਲੀ ਬਦਲੀ ਹੁੰਦਾ, ਕਿਸੇ ਨੂੰ ਘਬਰਾਹਟ ਹੁੰਦੀ ਹੈ, ਸੁਸਤੀ ਪੈਂਦੀ ਹੈ ਸਰੀਰ ਨੂੰ, ਘਬਰਾਹਟ ਵੀ ਹੁੰਦੀ ਇਹਦੇ 'ਚ, ਆਪਣਾ ਖੂਨ ਬਦਲੀ ਹੁੰਦਾ, ਜਿਹੜਾ ਰੁੱਤ ਬਦਲਦੀ ਹੈ ਨਾ, ਦਰਖਤਾਂ ਦੀ ਵੀ ਰੁੱਤੇ ਬਦਲਦੀ ਆ ਉਹ, ਪਹਿਲਾਂ ਪੱਤੇ ਝੜ ਜਾਂਦੇ ਫਿਰ ਨਵੇਂ ਆ ਜਾਣੇ, ਰੁੱਤ ਬਦਲੀ ਉਹ ਕਹਿੰਦੇ ਇਹਨੂੰ ਨੌਰਸਾਂ।
ਹੂੰ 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 ਅੱਛਾ।
ਹੁਣ ਇਹਦੇ ਮਾ ਆਹੀ ਕੁਛ ਆ।
ਹੂੰ ਹੂੰ
ਹੁਣ ਮੰਜਾ ਲਾ ਸਾਲੀ ਧੁੱਪਾਂ ਵਧੀਆ ਲੱਗਦੀ ਨਾ ਛਾਵਾਂ ਵਧੀਆ ਲੱਗਦੀ। ਮੇਰਾ ਅੱਧਾ ਮੰਜਾ ਧੁੱਪਾਂ 'ਚ ਅੱਧਾ ਛਾਵਾਂ 'ਚ, ਹੁਣ ਸਿਰ ਛਾਵਾਂ 'ਚ ਲੱਤਾਂ ਧੁੱਪਾਂ 'ਚ, ਫੇਰ ਫੇਰ ਬੰਦਾ ਪਿਆ ਰਹਿੰਦਾ ਆਰਾਮ ਨਾਲ।
ਠੰਡ ਹੈ ਨਹੀਂ, ਉਹ ਵੀ ਚਾਚਾ ਠੰਡ ਪਈ ਨਹੀਂ ਹੈਗੀ। ਇਹ ਕਣਕ ਕਣਕਾਂ ਨੂੰ ਮਾਰ ਕਰੂਗੀ ਦੇਖੀ
ਠੰਡ ਕਿੱਥੇ ਪਈ ਆ? ਠੰਡ ਪੈਂਦੀ ਨਾ ਵਧੀਆ ਤਾਂ, ਜੇ ਹੁਣ ਮੀਂਹ ਪੈ ਜਾਂਦਾ ਠੰਡ ਹੋਰ ਪੈਂਦਾ ਨਹੀਂ ਤੀ ਮਾੜੀ ਜੀ।
ਤੂੰ, ਕਣਕਾਂ ਦਾ ਝਾੜ ਰਹਿਣਾ। ਤੇ ਹੁਣ ਵੀ ਮੀਂਹ ਜਿਹਾ ਪੈ ਕੇ ਠੰਡ ਹੋ ਜਾਵੇ ਨਾ ਤਾਂ ਵੀ ਵਧੀਆ।
ਹਾਂ ਵਧੀਆ ਉਹ ਫਸਲ ਨੂੰ ਵਧੀਆ ਨਹੀਂ, ਜ਼ਿਮੀਂਦਾਰਾਂ ਨੂੰ ਹੁਣ ਜੇ ਇੱਕ ਲੱਖ ਤੇ ਗਰਮੈਸ਼ ਹੁੰਦੀ ਹੈ ਨਾ, ਜ਼ਿਮੀਂਦਾਰ ਨੇ ਬਹੁਤ ਘੱਟ 'ਚ ਜਾਣਾ।
ਹੂੰ। ਨਹੀਂ ਤੇਰੀ ਕਣਕ ਖੜੀ ਉਹ ਦਿਖਣੀ ਆ ਵਿੱਚ, ਝਾੜ ਨਹੀਂ, ਝਾੜ ਨਹੀਂ ਹੋਣਾ ਵਿੱਚ ਇਹਦੇ।
ਕਣਕ ਨੇ ਝਾੜ ਨਹੀਂ ਦੇਣਾ, ਝਾੜ ਨਹੀਂ ਦੇਣਾ ਇਹਨਾਂ ਨੇ।
ਹਾਂ
ਹੁਣ ਤਾਂ ਠੰਡ ਜ਼ਰੂਰੀ ਹੈ। ਆ ਪਈ ਵੀ ਸਾਲੀ ਦੋ ਦਿਨ ਠੰਡ, ਹੁਣ ਤਾਂ ਕੁਛ ਨਾ ਪੁੱਛ ਤੂੰ, ਹੁਣ ਗਰਮੀ ਜੀ ਹੋ ਗਈ।
ਪੈ ਜਾਵੇ ਆਹ ਤਾਂ ਬਹੁਤ ਗਰਮੀ ਆ, ਪੈ ਨਹੀਂ ਹੁੰਦਾ,
ਅੱਜ ਤਾਂ ਕੱਲ ਤਾਂ ਹਵਾ ਚੱਲਦੀ ਸੀ, ਕੱਲ ਠੰਡ ਤੀ, ਅੱਜ ਥੋੜਾ ਦੱਖਣ ਦੱਖਣ ਚੱਲਦਾ ਕੱਲ ਹਵਾ ਚੱਲਦੀ, ਅੱਜ ਤਾਂ ਪੱਤਾ ਹਿੱਲਦਾ ਹੀ ਨਹੀਂ, ਅੱਜ ਤਾਂ ਗੁੰਮ ਜਿਹੀ ਹੋ ਕੇ ਖੜ ਗਿਆ ਕੰਮ ਹੈ, ਗੁੰਮ ਹੋ ਗਿਆ ਜਮਾਂ ਹੀ।
ਜਮਾ ਹੀ ਗੁੰਮ ਆ ਚਾਚਾ।
ਪਸੀਨ ਬਥੇਰੇ ਬੱਲਣ ਲੱਗ ਗਏ ਹੁਣ ਧੁੱਪ 'ਚ, ਠੰਡ ਜੀ ਨਿਕਲ ਗਈ, ਠੰਡ ਪਈ ਨਹੀਂ ਵੀ ਠੰਡ ਮਾ ਖੜਦੇ ਹੁੰਦੇ ਪਸੀਨ, ਹੁਣ ਸਾਲੀ ਹਨੇਰੀਆਂ ਆਈਆਂ ਪਈਆਂ ਪਿੱਛੇ ਬਾਹਰ ਗੈਲੇ ਹੁੰਦੀ ਜਾਂਦੀ ਹੈ।
ਇਹਨਾਂ ਦਾ ਮਤਲਬ
ਹੁਣ ਦੇਖਦੇ ਕਿਆ ਬਣਦਾ ਇਹਦਾ ਭਾਈ ਠੰਡ ਦਾ। ਠੰਡ ਪੈ ਜਾਵੇ ਹੈ ਵਧੀਆ, ਮੀਂਹ ਜਾਂ ਪੈ ਜਾਵੇ ਥੋੜਾ ਜਿਹਾ ਠੰਡ ਹੋ ਜੂ।
ਮਤਲਬ ਪੈ ਜਾਵੇ ਮੀਂਹ ਵਧੀਆ ਯਾਰ, ਠੰਡ ਹੋ ਜਾਵੇ ਕਣਕਾਂ ਨੂੰ ਫਾਇਦਾ ਹੋਣਾ।
ਹਾਂ ਠੰਡ ਹੋ ਜਾਵੇ ਨਾ ਕਣਕਾਂ ਕੁਣਕਾਂ ਨੂੰ ਬਹੁਤ ਫਾਇਦਾ। ਹਾਂ ਇੱਕ ਹੁਣ ਮੇਰੀ ਗੱਲ ਸੁਣ ਲੈ, ਜੇ ਹੁਣ ਮੰਨ ਕੇ ਜਾ ਹੁਣ ਵੀ ਮੌਸਮ ਸਾਫ਼ ਦੱਸਣ ਲੱਗ ਗਿਆ ਨੈਟ ਵੀ ਮੌਸਮ ਭਾਈ ਖਾਏ ਨਹੀਂ, ਬੱਦਲਬਾਈ ਉਹ ਮਾੜੀ ਮੋਟੀ ਜੀ, ਲੋਕਾਂ ਨੇ ਪਾਣੀ ਸਟਾਰਟ ਕਰ ਦੇਣਾ ਕਣਕਾਂ ਨੂੰ।
ਜੇ ਆਹੀ ਹੈਂ ਹੂੰ ਹੂੰ
ਜੇ ਉਹਦੇ ਬਾਅਦ ਪੈ ਗਿਆ ਫਿਰ ਕਣਕਾਂ ਨੇ ਦਬ ਜਾਣਾ।
ਹੂੰ
ਇਹਦੇ ਨਾਲ ਹੁਣੀ ਪੈ ਜਾਵੇ ਕਣਕਾਂ ਨੂੰ ਪਾਣੀ ਲਾਉਣਾ ਹੁਣ ਰਹੇਗਾ ਨਾ, ਠੀਕ ਨਹੀਂ ਗੱਲ?
ਹਾਂ ਹੁਣ ਪੈ ਜਾਵੇ, ਹੁਣ ਲੋਟ ਆ ਕਹਾਣੀ।
ਹੁਣ ਕਹਾਣੀ ਲੋਟ ਆ, ਜੇ ਹੁਣੀ ਪੈ ਗਿਆ, ਜੇ ਹੁਣ ਲਾਏ ਦੇ ਪੈ ਗਿਆ ਫਿਰ ਫਿਰ ਉਹਦਾ ਫਾਇਦਾ ਕਿਆ ਹੈ? ਫਿਰ ਇਹਨੇ ਮਾਰਨੀਆਂ ਲੂਣੀ ਵੀ ਜਗਾਲੀਆਂ ਹੈ। ਮੀਂਹ ਪਊਗਾ ਸਹੀ ਯਾਰ, ਐਂ ਤਾਂ ਨਹੀਂ ਹੈਗਾ ਵੀ ਨਹੀਂ ਪਊਗਾ।
ਹੁਣ ਕਿਆ ਤੈਨੂੰ ਦੱਸ ਤਾ, ਕਿਆ ਪਤਾ ਦੱਸਿਆ ਹੋਇਆ ਨਹੀਂ ਵੀ ਦੱਸਿਆ ਹੋਇਆ ਪੈ ਵੀ ਸਕਦਾ ਨਹੀਂ ਵੀ ਪੈ ਸਕਦਾ।
ਬੈੜ ਇਹ ਤੇ ਤੇਰੀ ਪੈ ਜਾਂਦਾ ਮੀਂਹ, ਨਹੀਂ ਟੋਏ ਪਟਾਉਂਦੇ ਹੁੰਦੇ ਕਣਕਾਂ 'ਚ ਮੰਡ 'ਚ ਪਾਣੀ ਖੜ ਜਾਂਦੇ ਜਦ, ਇਸ ਤਾਂ ਮੀਂਹ ਪਏ ਉਹਦੀ ਕਿਹੜਾ ਮੀਂਹ ਪਿਆ ਹੋਰ ਧਾਨਾਂ ਮਾ ਵੀ ਹਿਸਾਬ ਦੇ ਹੀ ਪਏ ਐ।
ਹੂੰ ਹਾਂ ਪਈ ਨੀ ਮੀਂਹ, ਨਾ ਗਰਮੀ ਚ ਪਿਆ ਨਾ ਠੰਡ ਚ ਪਿਆ। ਧੰਨਵਾ ਕਿਹੜਾ ਮੀਂਹ ਪਿਆ।
ਧਾਨ ਜੱਦਾਂ ਹੀ ਮੀਂਹ ਪਿਆ ਵਾ ਰੱਖ ਤੂੰ ਵੀ ਚੱਜ ਦਾ ਪਿਆ ਵਾ ਜਿਹੜਾ ਮਾੜਾ ਜਿਹਾ ਜਿਹਾ ਕਣਕ ਧਾਨ ਗਿਰੇ ਆਪਣੇ, ਠੀਕ ਨੀ?
ਹਾਂ ਹਾਂ ਬਸ ਹਾਂ ਬਸ ਹਵਾ ਗੇਰੇ।
ਜਦ ਵੀ ਮੀਂਹ ਨਹੀਂ ਤਾਂ ਇੰਨਾ ਹਵਾ ਜ਼ਿਆਦਾ ਤੀ, ਪਾਣੀ ਤਾਂ ਧਾਨਾਂ ਮਾ ਖੜਿਆ ਨਹੀਂ।
ਹਾਂ
ਜੇ ਧਾਨ ਗਿਰੇ ਜਿੱਦਾਂ ਮੀਂਹ ਪਿਆ ਵਾ ਤਾਂ ਹੁਣ ਜੇ ਮਾੜਾ ਮੋਟਾ ਜਿਹਾ ਪਿਆ ਪਿਆ ਤਾਂ ਵੀ ਮਾੜਾ ਮੋਟਾ ਪਾਣੀ ਖੜ ਗਿਆ ਕਿਆਰਿਆਂ 'ਚ, ਉਹਦੇ ਬਾਅਦ ਤਾਂ ਕਿਆਰਿਆਂ 'ਚ ਕਿਸੇ ਪਾਣੀ ਖੜਿਆ ਹੀ ਨਹੀਂ ਹੈਗਾ। ਹੁਣ ਤੂੰ ਦੇਖ ਲੈ ਘੱਟ ਤੇ ਘੱਟ ਤਿੰਨ ਮਹੀਨੇ ਤਾਂ ਕਣਕਾਂ ਬੀਜਣ ਨੂੰ ਹੋ ਚੱਲੇ, ਦੋ ਢਾਈ ਮਹੀਨੇ, ਢਾਈ ਕੁ ਹੋ ਗਏ ਹੋਣੇ ਆ। ਫੇਰ ਦੇਖ ਲੈ ਧਾਨ ਵੀ ਦੇਖ ਲੈ ਤੂੰ ਦੋ ਮਹੀਨੇ ਖੜੀ ਵਢਾਈ ਧਾਨਾਂ ਦੀ ਚੱਲੀ ਐ ਸੋ ਗਿਰਿਆ ਪਿਆ ਕਰਕੇ
ਹੋਰ ਕਿ ਮੰਜਾ ਕਰੀਏ ਛਾਵਾਂ, ਮੰਜਾ ਅੱਗ ਪੈਂਦੀ ਹੈ।
ਦੋ ਮਹੀਨੇ ਵਢਾਈ ਚੱਲੀ ਧਾਨਾਂ ਦੀ, ਮੰਨ ਕੇ ਚੱਲ ਤੂੰ ਗੱਡ ਕੇ ਚੱਲੀ ਐ ਸੋ ਦੋ ਮਹੀਨੇ।
ਹਾਂ,
ਨਹੀਂ ਇਹ ਅੱਗੇ ਮਹੀਨਾ ਚੱਲਦੀ ਹੁੰਦੀ ਸੀ ਕਣਕ ਦੀ ਤਾਂ ਪੰਦਰਾਂ ਦਿਨ ਚੱਲਦੀ ਐ, ਹਵਾ ਤੇ ਵੱਧ ਵੀਹ ਦਿਨ। ਐਸਾ ਧਾਨਾਂ ਦੀ ਵਢਾਈ ਦੋ ਮਹੀਨੇ ਚੱਲੀ,
ਕਣਕਾਂ ਨੂੰ ਦੇਖ ਕੇ ਕਿੱਥੇ ਪਹੁੰਚ ਗਈਆਂ, ਉਹ ਵੀ ਦੇਖ ਆਈਆਂ ਲੈ।
ਕਣਕਾਂ ਤਾਂ ਨਾਲ ਹੀ ਚੜ ਗਈਆਂ ਸਾਲੀਆਂ।
ਜਿਹੜੇ ਹਿਸਾਬ ਨਾਲ ਧੁੱਪਾਂ ਏ, ਇਹ ਨਿਕਲੇ ਨੇ ਹੁਣ।
ਜਿਹਨੇ ਮੈਂ ਤੈਨੂੰ ਦੱਸਦਾ, ਜਿਹਨਾਂ ਨੇ ਬੂਟੇ ਮਗੀਤੀ ਬੀਜਤੀ, ਜੇ ਪੱਤਾ ਹੈਗਾ ਇਹਦਾ ਵੀ ਪੱਤੇ ਦੇ ਉੱਪਰ ਨਿਕਲਿਆ ਹੋਊਗੀ ਕਣਕ, ਜਾਂ ਨਹੀਂ ਝੜਨਾ ਹੈ, ਉਹਨਾਂ ਨੂੰ ਤਾਂ ਬੱਲਾਂ ਨਿਕਲਿਆ ਹੀ ਆ।
ਹੂੰ ਹਾਂ,
ਹੁਣ ਜਿਹੜੇ ਕਣਕ ਨੂੰ ਬੱਲਾਂ ਨਿਕਲੇ ਉਹਨਾਂ ਨੇ ਝਾੜ ਕੇ ਦੇਣਾ ਤੇ ਕਿਆ ਦੇਣਾ ਉਹਨਾਂ ਨੇ, ਉਹ ਤਾਂ ਖਾਲੀ ਹੋ ਜਾਣੀ ਆ।
ਉਹ ਖਾਲੀ ਆ, ਉਹ ਖਾਲੀ ਆ ਹੁਣ।
ਉਹਦਾ ਦੋਵੇਂ ਪਾਸੇ ਨੂੰ ਮਰ ਗਈਆਂ, ਜੇ ਤਾਂ ਕੋਰਾ ਪੈਂਦਾ ਤਾਂ ਵੀ ਗਈਆਂ ਉਹ, ਜੇ ਗਰਮੀ ਪੈ ਗਈ ਹੂੰ ਹੂੰ ਵੀ ਗਈਆਂ, ਦੋਵੇਂ ਪਾਸੇ ਨੂੰ ਗਈਆਂ ਉਹ ਤਾਂ।
ਹੂੰ ਚਲੋ ਦੇਖਦੇ ਕਿਆ ਬਣਦਾ।
ਦੇਖੋ ਹੁਣ ਕਿਆ ਬਣਦਾ ਭਾਈ।
ਜਵੀ ਦੇਖਦੇ ਹਲੇ ਆਈ ਕਿ ਨਹੀਂ।
ਲੈ ਭਾਈ ਹਾਂ ਗੱਡੀ ਸਿੱਪ ਮਾਰ ਕੇ ਨਿਕਲੀ ਵੀ ਹੈ,
ਨਿਕਲ ਜੂਗੀ।
ਨਿਕਲ ਜਾਣੀ ਆ। ਵੱਢ ਖਾਲ ਵੱਢਣੀ ਪੈਣੀ ਹੈ, ਆ ਖਾਲ ਵੱਢਣੀ ਪੈਣੀ ਹੈ।
ਹੂੰ ਕਹੀ ਆਈ ਕਹੀ ਕਹੀ
ਹੈਂ ਕਹੀ ਹੈਗੀ ਅੰਦਰ।
ਖਾਲਾ ਵੱਢਣੀ ਪੈਣੀ ਆ ਉਰੇ, ਨਹੀਂ ਫਿਰ ਅੱਤ ਲੱਗੂ ਤੜੀ ਨੂੰ।
ਹੋਰ ਉਹ ਡਾਲ ਸਾਈ ਰੱਖਿਓ। ਤੁਹਾਡੇ ਨਾਮ ਕਿਆ ਹੈ? ਤੇਰਾ ਨਾਮ ਕਿਆ ਹੈ? ਤੇਰਾ ਨਾਮ ਕਿਆ ਹੈ? ਪਿੰਟੂ। ਬਸ ਠੀਕ ਹੈ। ਪਹਿਲਾਂ ਕੱਲੂ ਵੜਦਾ ਰਿਹਾ, ਹੁਣ ਪਿੰਟੂ ਵੜਦਾ। ਪਹਿਲਾਂ ਕੱਲੂ ਵੜਦਾ ਰਿਹਾ, ਇਹ ਵੀ ਨਾਲੇ ਹੁੰਦਾ ਤਾ। ਜਵੀ ਤਾਂ ਦੇ ਲੈ ਕੱਕੇ ਹੈ ਉਹ ਦੇਖ ਤਾਂ ਮਾੜੀ ਟੇਢੀ ਹੋਈ ਵੀ ਦੇਖ ਤੂੰ, ਜਵੀ ਤਾਂ ਦੇ ਤੂੰ।
ਇਹ ਵੀ ਤਕੜੀ ਆ, ਦੇਖ ਮੁੜੀ ਪਈ ਹੇਠਾਂ ਦੇ ਵੀ ਯਾਰ। ਹਾਈਟ ਦੇ
ਲੈ ਗਲ ਗਲ ਆ ਗਈ ਮੇਰੇ, ਗਲ ਗਲ ਆਉਂਦੀ ਆ।
ਹਾਈਟ ਦਾ ਇਹ ਵੀ ਹੇਠਾਂ ਤੇ ਮੁੜੀ ਹੋਈ ਆ।
ਹਾਂ ਉਹ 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 ਮਾੜੀ ਟੇਢੀ ਹੋ ਗਈ, ਕੋਈ ਕਿਤੇ ਅੱਗੀ ਆ, ਨਹੀਂ ਤਾਂ ਖੜੀ ਆ ਸਾਰੀ।
ਡੰਡਾ ਸਿੱਧਾ ਹੋਣਾ ਤੇ ਕਿੱਡਾ ਹੁਣ। ਆਹੋ ਹੈ ਠੀਕ ਆ, ਵੱਢਣ ਵਾਲੀ ਆ ਇਹ, ਰਾਹ ਵੱਢਣ ਵਾਲੀ ਆਈਟਮ ਆ ਇਹ।
ਆ ਦੇਖ ਹਾਂ ਹਾਂ ਠੀਕ ਆ। ਨਾਲੇ ਫਲੀ ਪੈ ਗਈ ਆ, ਦੇਖ ਨਿਕਲਣ ਲੱਗ ਗਈ ਹੈ, ਫਲੀ ਪੈ ਗਈ ਇਹਨੂੰ ਹੁਣ।
ਹੂੰ
ਤੂੰ ਕਿਆ ਹਾਲ ਹੈ ਭਾਈ?
ਠੀਕ ਹੈ ਜੀ।
ਹਾਂ ਵਧੀਆ। ਪਹਿਲਾਂ ਕਿਹੜਾ ਤਾਰਿਆ ਤੂੰ ਹੈ ਇੱਕ ਮੈਂ ਅੱਡੇ ਪਰ ਤੇ ਮਿਲਿਆ ਮੈਨੂੰ, ਮੈਂ ਆਊਗਾ ਮੁੜ ਕੇ ਹੁਣ।
ਪਹਿਲਾਂ ਮੈਂ ਉਹ ਖੜਾ ਕੇ ਆਇਆ ਕੱਲ।
ਅੱਛਾ ਠੀਕ ਹੈ। ਚੂਹਾ ਤਾਂ ਨਹੀਂ ਹੈ? ਚੂਹਾ ਹੈਗਾ ਭਾਈ ਵਿੱਚ ਆ ਦੇਖ।
ਉਹ ਦੇਖ ਲਾ।
ਹੈ ਪੈ ਗਿਆ ਸਾਲਾ ਚੂਹਾ, ਦੇਖ ਲੈ।
ਸਾਰਾ ਉਹੀ ਪਿਆ ਵਾ।
ਹੂੰ ਆ ਦੇ ਖੱਡਾ ਸਭ ਚੂਹੇ ਦੀਆਂ ਇਹ।
ਕਦ ਕਰੂਗਾ ਚੂਹੇ ਦੀਆਂ ਸਾਰੀਆਂ ਇਹ।
ਹੁਣ ਇੰਨਾ ਨਹੀਂ ਹੈਗਾ, ਠੀਕ ਹੀ ਹੈ। ਇੱਕ ਉਹ ਦੇ ਖੱਡ ਪੈ ਪੈਣਾ ਹੀ ਤਾਂ ਹੁਣ ਇਹਨੇ।
ਉਹ ਕਰਨੀ ਆ ਖੇਤ ਤਿਆਰ।
ਹਾਂ,
ਢੇੜ ਨਾ ਚੂਹਾ ਚਾਹ।
ਪਰਾਲੀ ਵੀ ਪਰਾਲੀ ਕਰਕੇ ਆ ਸਾਰਾ ਹੀ ਧਾਨ ਜਿਹੜਾ ਵਿੱਚ ਆ, ਉਹਨੂੰ ਧਾਨ ਨੂੰ ਖਾਂਦਾ ਸਾਲਾ ਇਹ। ਕਣਕਾਂ ਵੀ ਖੋਲੀਆਂ ਪਈਆਂ ਜਿੱਥੇ ਪਰਾਲੀ ਵਿੱਚ ਵਾਹੀ ਵੀ ਆ, ਗੜਾਈ ਕਰੀ ਪਈ ਚੂਹੇ ਨੇ ਸਾਰੇ ਦੀਆਂ। ਪਿੱਛੇ ਨਾ ਜ਼ਿਆਦਾ ਪਾਓ ਮਾਲ, ਮੂਹਰੇ ਰੱਖੋ ਵਜਨ। ਇੱਕ ਗੱਡੀ ਵੜ ਦੂੰਗੇ ਹੁਣ ਤੇ ਤੁਸੀਂ ਵੜ ਦੂੰਗੇ ਗੱਡੀ ਹੋਰ।
हाँ
ਮੈਂ ਚੱਕ ਦੋ ਫੱਟੇ।
ਸ਼ਾਮ ਤੱਕ।
ਹਾਂ ਹਾਂ, ਵੜਦੇ ਨਹੀਂ ਇਹਨਾਂ ਨੇ ਇੱਕ।
ਵਾਹ ਜੀ ਵਾਹ। ਕਿਆ ਟਾਈਮ ਹੋ ਗਿਆ? ਦੋ ਵੱਜ ਗਏ।
ਦੋ ਵੱਜ ਗਏ ਹੋਣੇ ਆ।
ਦੋ ਘੰਟੇ ਵੱਢ ਦੂੰਗੇ।
हाँ हाँ दो तीन
ਹਾਂ, ਢਾਈ ਵੱਜ ਗਏ, ਤਿੰਨੇ ਵੱਜ ਗਏ, ਕਿੱਥੇ ਵੱਢ ਹੋ ਜੂ?
तीन बज जा, कल भी साढ़े तीन बजे लगे थे।
ਵੜਦੀ ਆ ਦਾ।
हाँ
ਅੱਛਾ,
ਤਕੜੇ ਆ ਤਾਂ।
ਵੜਦੇ ਨਹੀਂ। ਆਹ ਤਾਂ ਪੈ ਜਾਣੀ ਸਾਰੀ, ਮੈਂ ਕਹਿੰਦਾ ਸਾਰੀ ਪੈ ਜੂਗੀ ਆ ਤਾਂ ਨਾ।
हाँ
ਇੰਨਾ ਹੋ ਵੱਢਣਾ ਫਿਰ ਯਾਨੀ ਕਿ।
ਇੰਨੀ ਹੋੜ ਵੱਢਣਾ।
ਚੱਕ ਦੋ ਫੱਟੇ।
ਆਹ ਬੰਦਾ ਇੰਚਾਰਜ ਬਾਈ।
ਕੱਲ ਬੰਦੇ ਹੋਰ ਵੱਧ ਭੇਜੋ ਕੱਲ ਨੂੰ,
हाँ बढ़ जाएगा।
ਕੱਲ ਨੂੰ ਬੰਦੇ ਹੋਰ ਭੇਜ ਦੋ ਜ਼ਿਆਦਾ।
ਨਬੇੜੋ ਇਹਨੂੰ ਤਾਂ ਬਹੁਤ ਟਫ ਤਾਂ ਬਹੁਤ ਲੱਗਣਾ ਇਹਨੂੰ।
ਹਾਂ, ਹੋਰ ਕਿਆ,
ਹੋ ਭੇਜੋ ਦਸ ਬੰਦੇ ਭੇਜੋ, ਵੱਢ ਕੇ ਮਾਰੋ। ਹੋ ਨਹੀਂ ਇਹ ਚ
ਹੋਰ ਕਿਆ,
ਦਸ ਬੰਦੇ ਹੋਣ ਤਾਂ ਤਿੰਨ ਚਾਰ ਟਰਾਲੀਆਂ ਆਣੀਆਂ ਦਿਹਾੜੀ ਦੀਆਂ, ਚਾਰ ਪੰਜ ਪੰਜ ਹੀ ਆਉਂਗੀਆਂ।
ਦਸ ਬੰਦੇ ਹੋਏ ਕੱਦ ਵਾਹ ਕੱਢਿਆ ਜਵੀ ਨਾ ਸਾਲੀ ਗੰਨੇ ਦੇ ਅੱਧਾ ਥਾਈ ਯਾਰੀ ਦੇਖ ਲਾ ਹੈ, ਜਵੀ ਕੰਮ ਦੀ ਐ। ਆਹੋ ਹੀ ਥੋੜੀ ਜਿਹੀ ਗਰੀਬੀ ਮੂਹਰੇ ਹੀ ਉਹੀ ਸਾਲੀ ਹਵਾ ਪੈ ਗਈ ਪਹਿਲਾਂ ਕੋਠੇ ਉੱਥੇ ਵੱਜ ਕੇ ਨਾ ਕੋਠੇ ਕੋਲ ਨੂੰ ਆਏ ਵੜ ਗਈ ਹਵਾ, ਉਹੀ ਗਿਰੀ, ਉਹ ਸਾਰੀ ਖੜੀ ਆ ਇਹ।
माल रोज भरी में जान से माल
ਆਹ ਗਾਹਾਂ ਡੌਲ ਆ ਉੱਥੇ ਅੱਧ ਦੀ
जावे अंदर तो कहने
ਬਹੁਤ ਪਿਆ ਆ ਵੀ ਸਾਰੀ ਖੜੀ ਆ।
ਸਾਰੀ ਖੜੀ ਆ ਜਾਂ ਸਾਰੀ ਉਹ ਖੜੀ ਆਹੀ ਗਰੀਬੀ ਮਾੜੀ ਯਾਰ, ਆਹ ਇੱਥੇ ਮੂਹਰੇ ਗਰੀਬੀ ਦੀ ਬਸ, ਬਾਕੀ ਸਾਰੀ ਠੀਕ ਐ।
ਅੱਗੇ
रातियों के रोके वो गाड़ी ढेरी ओवर।
ਆਏ ਨਾ ਹੁਣ ਜਿਕਣਾ ਬੱਦਲਵਾਈ ਹੁੰਦੀ ਐ, ਇਹਦਾ ਕੋਈ ਪਤਾ ਨਹੀਂ ਵੀ ਹਵਾ ਆ ਜਾਵੇ, ਗੱਲ ਕਿ ਆ ਜਾਵੇ, ਫੇਰ ਹੀ ਨਾ ਵਿਛਾਉਣਾ ਵਿਛਣਾ। ਤਾਂ ਹੀ ਤਾਂ ਉਹਨੂੰ ਕਿਹਾ ਵੀ ਵਢਾ ਦੇ ਹੁਣ ਫਟਾਫਟ, ਠੀਕ ਨਹੀਂ ਗੱਲ?
ਹੂੰ
ਫੇਰ ਹੀ ਤਾਂ ਵਿਛਾਉਣਾ ਪਈ ਜਾਂਦਾ, ਫੇਰ ਨਹੀਂ ਖੜਦੀ ਇਹ। ਹੈ ਸਿੱਧੀ ਇਹਦੇ ਨੈੜਾ ਬਹੁਤ ਹੈ।
ਤਕੜੀ ਖੜੀ ਆ।
ਸਾਰੇ ਜਾਨਵਰ ਲਿਖੇ ਵੇ, ਬੈਣਾ ਵੀ ਲਿਖੇ ਹੋਈਆਂ, ਬੈਣਾ ਲਿਖੇ ਵੇ, ਸੂਰ ਲਿਖੇ ਵੇ ਆ। ਦੇਖ ਸੂਰਾਂ ਦੀਆਂ ਪੈੜਾਂ ਵਿੱਚ ਜਾਨਵਰ ਸਾਰੇ ਲਿਖੇ ਪਏ ਆ। ਹਾਂ, ਛੋਟੀ ਛੋਟੀ ਜਿਹੀ ਲਿਖੇ ਵੇ, ਹੁਣ ਤਾਂ ਲੱਖ ਨਹੀਂ ਹੁੰਦਾ, ਛੋਟੀ ਛੋਟੀ ਜਿਹੀ ਲੱਗ ਗਏ ਪਹਿਲਾਂ। ਠੀਕ ਨਹੀਂ ਆ? ਮੈਂ ਉਹ ਤਾਂ ਇੰਨਾ ਚੌੜਾ ਤਾਂ ਸਿੰਗਲ ਟਾਇਰ ਹੈ, ਕਿਹੜੇ ਡਬਲ ਟਾਇਰ ਹੈ ਇਹ? ਹੋ ਸਿੰਗਲ ਟਾਇਰ ਹੀ ਹੈ।
ਹੂੰ ਉਹ ਇੱਧਰ ਗਿਆ ਸੀ ਵੀਰ?
ਹਸਬੀ ਕੰਪਿਊਟਰ ਕਰਨ ਗਿਆ ਪਿਆ ਚਾਰ ਪੰਜ ਕਿੱਲੇ ਤੇ ਅੱਜ।
ਕਿੱਥੇ? ਫੇਰ ਨਹੀਂ ਮੁੜਦਾ।
ਉਹ ਕਿਹੜਾ ਪਿੰਡ ਜਾਇਆ ਕਰਦਾ ਉੱਥੇ?
ਖਲੀਲਪੁਰ।
ਹਾਂ, ਉੱਥੇ ਗਿਆ ਪਿਆ।
ਅੱਛਾ, ਉਹ ਬਾਈ ਕੋਲੇ।
ਹਾਂ, ਕਾਲੂ ਕਾਲੂ ਪਤਾ ਨਹੀਂ ਕਿਆ ਨਾਮ ਉਹਦਾ, ਉਹਨਾਂ ਦੇ ਗਿਆ ਵਾ ਕਰਨਾ ਅੱਜ। ਪਹਿਲਾਂ ਵੀ ਕਰਕੇ ਆਇਆ ਇੱਕ ਦਿਨ।
ਪੱਟਦੇ ਵੀ ਗਵੇ ਪੱਟਦੇ ਕਰਦੇ ਬਰਾਬਰੀ ਨੂੰ।
ਪੱਟੇ ਦਵਾਂ?
ਹਾਂ ਹਾਂ, ਸੈਂਟਰ 'ਚ ਮਾਰਦੇ।
ਲੈ ਹੁਣ ਤਾਂ ਨੱਠ ਜਾਊ ਉਰੇ ਨੂੰ, ਦੌੜੀ ਜਾਊਗੀ ਤਾਂ।
ਨਹੀਂ ਬਣ ਗਈ ਗੱਲ।
ਮੈਂ ਠੀਕ ਆ। ਲੈ ਮੈਂ ਠੀਕ ਆ, ਹੁਣ ਤੱਕ ਹਿੱਲੂਗੀ ਨਹੀਂ ਤੇ ਬਾਰੇ ਹੁਣ ਕਿਹੜਾ ਗੰਨਾ ਠੋਕਣਾ ਕੋਈ ਕਿ ਫਿਰ ਉਹ ਪੱਟ ਲਓ ਪਰਾਂ ਖੜਾ ਖੜਾ। ਚੱਲ ਭਾਈ ਚੱਲ, ਤੁਰ ਮੱਕੇ।
ਨਾ ਉਹਦਾ ਪਤਾ ਵੀ ਨੀ ਲੱਗਿਆ ਉਹ ਤਾਂ ਕਿਸੇ ਨੂੰ।
ਚੱਲ ਇਹਨਾਂ ਨੂੰ ਗੱਡੀਆਂ ਦਾ ਫਰਕ ਹੈ, ਤਗੜੀ ਗੱਡੀਆਂ ਐ ਮਹਿੰਦਰਾ ਵਾਲੇ ਦੀਆਂ ਬਾਈ, ਮਹਿੰਦਰਾ ਵਾਲੇ ਦੀਆਂ ਫੇਰ ਤਕੜੀਆਂ ਇਹ, ਇਹਨੂੰ ਕਿਆ ਪਤਾ ਲੱਗਣਾ ਤਾਂ ਹੋਰ।
ਹੂੰ ਤਕੜੀ ਆ, ਪਤਾ ਵੀ ਨੀ ਲੱਗਿਆ ਵੀ ਕਿਆ ਹੋਇਆ। ਹੈ ਸੱਠ ਕੁਆਂਟਲ ਵੇਨ ਹੋਣਾ।
ਚੱਲ ਫਿਰ ਮੈਂ ਜਾਇਆ ਮੈਂ ਫਿਰ ਕਰਾਇਆ ਮੈਂ ਵਜਨ।
ਕਰਾਇਆ ਕਰਾਇਆ ਸੱਠ ਕੁਆਂਟਲ ਗੇਟ ਚ ਹੋ ਗਿਆ, ਮੈਂ ਕਹਿੰਦਾ ਸੱਠ ਦੇ ਗੇਟ ਮੈਂ ਹੋਊ
ਹੋਰ ਕਿਆ ਮੋਟਰ ਹੈ ਕਿੱਕਣਾ ਬਈ ਸਾਰਾ ਬਾਈ ਬਾਈ ਤੇ ਤੀਹ ਬਵੰਜਾ ਕੁਇੰਟਲ ਮਾਲ ਹੋਊਗਾ।
ਟੋਟਲ ਤੀਹ ਪੰਜਾਹ ਬਵੰਜਾ। ਚੱਲ ਦੇਖਦੇ ਪਾ ਲੈ ਲਿਆ ਪਰਚੀ ਤੋਂ ਫਿਰ।
ਹੂੰ ਚੱਲ ਠੀਕ ਆ।
ਹਾਂ ਬਈ, ਕਿਆ ਹੋਇਆ, ਕਿੰਨਾ ਨਿਕਲਿਆ?
ਹਾਂ ਜੀ, ਕਰਾਇਆ ਹੈ ਵਜਨ ਮੈਂ। ਵਜਨ ਹੋਇਆ ਉਹਦਾ ਛਿਆਲੀ ਕੁਇੰਟਲ, ਹਾਂ ਛਿਆਲੀ ਕੁਇੰਟਲ ਸੱਠ ਕਿਲੋ।
ਪਤਾ ਘੱਟੇ ਹੋਇਆ।
ਤੇ ਤੈਨੂੰ ਮੈਂ ਕਿਹਾ ਨਹੀਂ ਹੈਗਾ ਪੂਰੀ ਜਵੀ ਉੱਪਰ ਪੂਰੀ ਨਹੀਂ ਤਾਂ ਹੈਗੀ, ਤਾਂ ਹੀ ਮੈਂ ਕਹਿੰਦਾ ਉਹਨੂੰ ਬੰਦੇ ਵਧਾ ਲਓ।
ਛਿਆਲੀ ਤੇ ਬਾਈ ਬਾਈ ਚੁਤਾਲੀ ਚੌਵੀ ਚੌਵੀ। ਹਾਂ ਵੀ ਉੱਪਰ ਤੇ ਖਾਲੀ ਸੀ ਨਾ, ਚੌਵੀ ਕੁਆਂਟਲ ਹੋਈ ਸਾਰੀ।
ਹਾਂ, ਪਿੱਛੇ ਖਾਲੀ ਦੀ ਸਾਰੀ ਉਹ। ਹਾਂ
ਤੀਹ ਕੁਆਂਟਲ ਦਾ ਘੱਟੋ ਘੱਟ ਜਾਣੀ ਚਾਹੀਦੀ ਆ ਪਿੱਛੋਂ ਉੱਨੀ ਪਰ ਪਿੱਛੇ ਖਾਲੀ ਦੀ ਬਸ।
ਉਹੀ ਗੱਲ ਹੈ। ਹੂੰ ਉਹਨੂੰ ਮੈਂ ਤਾਂ ਹੀ ਕਹਿੰਦਾ ਮੈਂ ਬੰਦੇ ਵਧਾ ਲਾ, ਮੈਂ ਕਿਹਾ ਦੋ ਬੰਦੇ ਵਧਾ, ਦੋ ਗੱਡੀਆਂ ਫੁੱਲ ਜਾਣ, ਕੱਲ੍ਹ ਨੂੰ ਖਬਰੇ ਲੇਬਰ ਹੋਰ ਵੀ ਲੱਗ ਜਾਵੇ ਕੋਈ, ਤਾਂ ਹੀ ਕੰਮ ਨਿਬੜਨਾ, ਇਹ ਤਾਂ ਨਿਬੜਨਾ ਨਹੀਂ ਹੈਗਾ।
ਗੱਡੀ ਨੇ ਤਾਂ ਹੀ ਲੋਡ ਨਹੀਂ ਮੰਨਿਆ। ਹਾਂ
ਹੁਣ ਗੱਡੀ ਪਿੱਛੇ ਖਾਲੀ ਤੀ ਇਹ, ਉੱਥੇ ਉਹਦੇ ਪਰ ਵੀਹ ਪੱਚੀ ਭਰੀਆਂ ਹੋਰ ਲੱਦ ਹੋ ਜਾਂਦੀਆਂ, ਵੀਹ ਕਾ ਪੂਰੀ ਹੋ ਗਈ ਤੀ, ਹੈ ਕਿ ਨਹੀਂ?
ਹੂੰ
ਹੈ ਤਾਂ ਹੁਣ ਉਹਨਾਂ ਦਾ ਉਹਨਾਂ ਨੂੰ ਵੀ ਤਾਂ ਹੀ ਫਾਇਦਾ ਜੇ ਫੁੱਲ ਗੱਡੀ ਜਾਵੇ, ਇਹਨਾਂ ਨੂੰ ਵੀ ਲੇਬਰ ਨੂੰ ਵੀ ਤਾਂ ਹੀ ਫਾਇਦਾ ਜੇ ਫੁੱਲ ਜਾਵੇ। ਹੁਣ ਦੂਈ ਗੱਡੀ ਉਹਦੇ ਵੀ ਘਟੂਗੀ ਦੇਖੀ, ਉਹ ਤਾਂ ਕਹਿੰਦੇ ਅਸੀਂ ਵੱਢਦੇ ਨਹੀਂ ਇੰਨੀ, ਨਹੀਂ ਵੱਢ ਹੋਣੀ, ਜਾਂ ਸਵੇਰ ਤੇ ਇੰਨੀ ਵੱਢ ਹੋਈ ਹੈ ਮੰਨ ਕੇ ਚੱਲ, ਹੁਣ ਤੇ ਜਾਤੇ ਤਿੰਨ ਵਜੇ ਤੇ ਕਿੱਥੇ ਵੱਢ ਦਿੰਦੇ ਇੰਨੀ ਉਹ ਦਿਨ ਸ਼ਿਵ ਤੇ ਸਾਈ।
ਹੂੰ
ਹੁਣ ਉਹਨਾਂ ਤੇ ਮਸੀਂ ਪੰਦਰਾਂ ਪੰਦਰਾਂ ਵੱਢ ਹੋਊਗੀ ਮੈਨੂੰ ਉਮੀਦ ਹੈ, ਪੰਦਰਾਂ ਵੀਹ ਵੱਢ ਦੂੰਗੇ ਵੱਧ ਤੇ ਵੱਧ, ਜ਼ੋਰ ਲਾ ਕੇ ਉਹ ਵੀ ਦਿਨ ਛੇ ਵਜੇ ਲੱਦਣ ਲੱਗੂਗੇ ਜੇ।
ਮੈਨੂੰ ਲੱਗਦਾ ਵੀ ਹੁਣ ਵੀ ਲੋਡ ਕਰ ਲੂੰਗੇ ਯਾਰ, ਹੁਣ ਤਾਂ ਐਂ ਵੀ ਅੱਜ ਵੱਡੇ ਲੈਣ ਕੱਲ ਨੂੰ।
ਮੈਨੂੰ ਵੀ ਐਂ ਲੱਗਦਾ ਚੱਕਰ ਪਤਾ ਹੋਰ ਆ, ਗੱਡੀ ਨੂੰ ਲੈਣ ਆਉਣਾ ਉਹਨੂੰ ਲੇਬਰ ਨੂੰ, ਉਹਨਾਂ ਨੇ ਫਿਰ ਉਨੀ ਕੁ ਲੱਦ ਲੈ ਜਾਣੀ, ਉਹਨਾਂ ਨੂੰ ਗੇੜਾ ਤਾਂ ਖਾਲੀ ਤੇ ਮਾਰਨੇ ਤੇ ਰਹੇ, ਜਿਹੜੀ ਹੋ ਗਈ ਉਹਨਾਂ ਉਨੀ ਲੱਦ ਲੈਣੀ, ਆਪਣੀ ਟਾਰ ਟੁੱਕ ਦੇਣੀ।
ਅੱਛਾ। ਹੂੰ।
ਸਮਝਿਆ ਗੱਲ?
ਇਹ ਘੱਟ ਆ ਯਾਰ ਬਾਈ,
ਆਹੋ, ਜਾਣੀ ਲੇਬਰ ਤੇ ਛੇ ਬੰਦੇ ਹੋਣ ਨਾ, ਛੇ ਬੰਦੇ ਹੋਣ, ਗੱਡੀ ਠੁੱਕ ਕੇ ਜਾਂਦੀ ਆ।
ਛੇ ਬੰਦੇ ਚਾਹੀਦੇ ਘੱਟ।
ਦੋ ਦੋ ਗੱਡੀਆਂ ਫਿਰ ਸ਼ਾਮ ਥਾਈ ਠੁੱਕ ਕੇ ਜਾਂਦੀਆਂ ਹਨ ਹੈ। ਪੰਜਾਹ ਪਚਵੰਜਾ ਕੁਆਂਟਲ ਜੇ ਵੀ ਜਾਵੇ ਜਾਣੀ ਚਾਹੀਦੀ ਹੈ ਦੋ ਗੇੜਿਆਂ 'ਚ।
ਹੂੰ।
ਇਹਦੇ ਕੋਲ ਗੱਡੀ ਵਜਾ ਛੇ ਸੱਤ ਕੁਆਂਟਲ ਦੀ ਕਸਰ ਤੀ ਇਹ ਗੱਡੀ ਵੀ ਜਿਹੜੀ ਗਈ ਆ ਹੁਣ, ਇੰਨੀ ਰੱਦ ਵੀ ਹੋਣੀ ਸੀ ਆਰਾਮ ਨਾਲ। ਹਾਂ, ਇਹਦਾ ਫਰਕ ਪੈ ਜਾਂਦਾ ਹੈ। ਹਸਬੀਰ ਵੀ ਕਹਿੰਦੇ ਤਮਾ ਆਇਆ ਅੱਧੇ ਘੰਟੇ 'ਚ, ਦੇਖਦੇ ਆ ਹੁਣ। ਦਿਹਾੜੀ ਉਹ ਲੱਗ ਲਈ ਉਹਦੀ ਅੱਜ, ਸਵੇਰ ਦਾ ਗਿਆ ਵਾ ਦਸ, ਮੈਂ ਕਿਹਾ ਨੌ ਦਸ ਵਜੇ ਦਾ, ਦਸ ਕੁ ਵਜੇ ਗਿਆ ਹੋਣਾ
ਬੂਟੇ ਵਾਲੇ ਖੇਤ ਗਏ ਹੋਏ
ਹੈ। ਪਤਾ ਨਹੀਂ ਬੂਟੇ ਵਾਲੇ ਕਾਹਦੇ ਵਾਲੇ ਆ, ਜਵੀ ਵਾਲੇ ਨਾ ਹੋਣ, ਉਹਦੀ ਜਵੀ ਸਿੱਟੀ ਦੀ
ਇਹ ਬਣਾ ਤੇ ਬੂਟੇ ਲ- ਲੱਗੇ ਹੋਏ ਤੇ ਕੱਲ ਭੋਲੂਆਂ ਦੇ ਲੱਗੇ ਹੋਏ ਤੇ ਕੱਲ।
ਕਿਹਨੇ ਲੱਗੀ ਵੀ ਹੈ ਲੇਬਰ ਉਹਨਾਂ ਦੇ, ਅੱਜ ਲੱਗੀ ਵੀ ਆ ਉਹਨਾਂ ਦੇ ਬਾਈ। ਇੱਧਰ ਤੇ ਚੱਕ ਲਿਓ ਆਪਣਾ ਸਮਾਨ ਜਾਂ ਇੱਥੇ ਤੇ ਲੱਗੀ ਵੀ ਸੀ ਭਰਾ ਬਾਹਰ, ਹੁਣ ਉਹ ਲੱਗੀ ਵੀ ਆ, ਉੱਥੇ ਦੇ ਬਾਅਦ ਹੋਰ ਪਾਸੇ ਜਾਉਂਗੇ। ਉਹਦਾ ਗੈਲੇ ਰੱਖਦੇ ਤੰਬੂ ਟਰੇਲੇ 'ਚ ਲੱਦ ਕੇ ਆਪਣਾ ਉੱਥੇ ਹੀ ਲਾ ਜਾਂਦੇ। ਠੀਕ ਹੈ, ਚਾਹੀਦਾ ਵੀ ਇੱਕਣਾ ਹੀ ਆ ਯਾਰ, ਠੀਕ ਨਹੀਂ ਗੱਲ?
ਹੂੰ।
ਇੱਕਣਾ ਹੀ ਚਾਹੀਦਾ, ਜਿੱਥੇ ਜਾਣਾ ਉੱਥੇ ਹੀ ਆਪਣਾ ਤੰਬੂ ਲਾ ਲੈਂਦੇ ਆ ਉਹ, ਉੱਥੇ ਹੀ ਆਪਣਾ ਰਾਸ਼ਨ ਬਣਾਉਂਦਾ ਲਾਂਗਰੀ ਉਹਨਾਂ ਨੇ ਰੱਖਿਆ ਪਿਆ, ਉੱਥੇ ਉਹਨਾਂ ਨੇ ਰਾਸ਼ਨ ਬਣਾਉਣਾ, ਉੱਥੇ ਹੀ ਆਪਣਾ ਖਾ ਕੇ ਉੱਥੇ ਹੀ ਪੈ ਜਾਣਾ ਤੰਬੂ 'ਚ, ਪੱਕਾ ਤੰਬੂ ਉੱਥੇ ਹੀ ਲਾ ਦਿੰਦੇ ਜਦੀ ਜਿਹੜੇ ਖੇਤ ਮੈਂ ਜਾਣਾ ਉਹਨਾਂ ਨੇ।
ਤੇ ਪੈ ਜਾਓ।
ਠੀਕ ਹੈ ਇੱਕਣਾ। ਹੁਣ ਜੇ ਮੰਨ ਕੇ ਚਲੋ ਮੋਟਰ ਬੈਠੇ ਬੈਠੇ ਹੋਣ ਇੱਥੇ ਤੇ ਦੋ ਕਿਲੋਮੀਟਰ ਤੇ ਜਾਣ ਉੱਥੇ, ਫੇਰ ਗੱਲ ਥੋੜ੍ਹਾ ਬਣਦੀ ਹੈ। ਉੱਥੇ ਬਣਾਉਂਦੇ ਉੱਥੇ ਹੀ ਚੱਲ। ਰੇਕ ਦੀ ਨਹੀਂ, ਰੇਕ ਦੀ ਮੋਟਰ ਹੁੰਦੀ ਉਹ ਹੈ ਜ਼ਮੀਨ 'ਚ, ਅਗਰ ਉੱਥੇ ਬਹਿ ਜਾਂਦੇ ਉੱਥੇ ਤੰਬੂ ਲਾ ਲੈਂਦੇ ਆਪਣਾ।
ਹੂੰ।
ਠੀਕ ਹੈ ਇੱਕਣਾ। ਇਹਦੇ ਭਾਊ ਦਾ ਦੋ ਦਿਨ ਦਾ ਕੰਮ ਆ, ਮੈਂ ਕਹਿ ਦਿਨ ਦਾ ਕੰਮ ਕਹਿੰਦਾ ਦੋ ਤਿੰਨ ਦਿਨ ਮੈਂ ਮਾਰਨੇ ਪੱਟ ਕੇ ਉਹਨਾਂ ਨੇ। ਨਹੀਂ ਇਹ ਲੇਬਰ ਦਾ ਐ ਫਾਇਦਾ ਹੈ, ਜਿਹੜੀ ਇਹ ਹਰਿਆਣੇ ਵਾਲੇ ਆ, ਇਹਨਾਂ ਨੇ ਸਾਜਰੇ ਉੱਠਦੀ ਸਾਰੀ ਲਾਈ ਜਾਣਾ, ਦੀਸ਼ ਵੇ ਹੀ ਲੱਗੇ ਰਹਿੰਦੇ ਆ। ਜਿਹੜੀ ਹੁੰਦੀ ਆਪਣੀ ਦੇਸੀ ਲੇਬਰ, ਇਹਨਾਂ ਨੇ ਦਸ ਵਜੇ ਲੱਗਣਾ ਚਾਹ ਚੂ ਬਣਾ ਕੇ ਐਨ ਦਸ ਗਿਆਰਾਂ ਵਜੇ ਬੇਲਤਾਰਾ ਮੰਗਣਾ, ਪੰਜ ਵਜੇ ਛੁੱਟੀ, ਪੰਜ ਵਜੇ ਨੱਠੇ ਆਉਣਾ ਘਰ ਨੂੰ। ਇਹ ਤਾਂ ਦਿਨ ਛੇ ਵਜੇ ਚੱਲੀ ਜਾਂਦੇ ਆ, ਰਾਤ ਨੂੰ ਵੀ ਗੱਡੀ ਭਰਦੇ ਆ, ਦੇਖਿਆ ਮੈਂ ਇਹ ਰਾਤ ਨੂੰ ਵੀ ਗੱਡੀ ਭਰੀ ਜਾਂਦੇ ਆ ਇਹ। ਇਹਨਾਂ ਨੇ ਫਿਰ ਛਿਲਕ ਨਹੀਂ ਚੱਕਣਾ ਕੋਈ, ਜਿਹੜੀ ਇਹ ਹਰਿਆਣੇ ਦੀ ਲੇਬਰ ਹੈ।
ਹੂੰ।
ਤੇ ਜਿਹੜੇ ਆਪਣੇ ਦੇਸੀ ਲੇਬਰ ਇਹਨਾਂ ਨੇ ਪਹਿਲਾਂ ਥੈਲੇ ਭਰਨੇ ਛਿਲਕ ਦੇ, ਘਰ ਨੂੰ ਲਿਆਉਣੇ ਚੁੱਲ੍ਹੇ ਫੂਕਣੇ ਨੂੰ ਹੈ। ਉਹਨਾਂ ਨੇ ਕਿੱਥੇ ਨੂੰ ਲਿਜਾਣੇ ਆ ਹੈ? ਉਹਨਾਂ ਨੇ ਕੋਈ ਛਿਲਕਾ ਨਹੀਂ ਚੱਕਣਾ, ਉਹਨਾਂ ਤਾਂ ਇੱਥੇ ਪਏ ਰਹਿਣੇ ਖੇਤ ਮਾਈ। ਇਹਨਾਂ ਨੇ ਆਪਣੇ ਛਿਲਕਾਂ ਦੇ ਥੈਲੇ ਭਰਨੇ, ਫਿਰ ਬੰਨਣੇ, ਫਿਰ ਲੱਦਣੇ, ਫਿਰ ਸਾਈਕਲਾਂ ਪਰ ਆਉਣਾ। ਇਹਨਾਂ ਆ ਫਰਕ ਪੈਂਦਾ ਹੈ ਦੂਰ ਵਾਲੀ ਲੇਬਰ ਦਾ। ਹਰਿਆਣੇ ਵਾਲੇ ਦੇ ਇੱਕ ਨਹੀਂ ਹੈ, ਹਰਿਆਣੇ ਵਾਲੇ ਤਾਂ ਇੱਕ ਨਹੀਂ ਆਉਂਦੇ ਵੀ ਜਿੱਥੇ ਜਿਹੜੇ ਖੇਤ ਮਾ ਵਾਢਾ ਉਹਦੇ ਉੱਥੇ ਇਹਨਾਂ ਦਾ ਤੰਬੂ ਹੈ ਕਿ ਨਹੀਂ? ਹਾਂ।
ਹਲੋ ਭਾਈ, ਲਾ ਤਾ ਲੌਕ, ਲਾ ਦਿਆ ਲੌਕ, ਲਾ ਦਿਆ। ਆਏ ਹਾਏ, ਹਾਂ ਸ਼ਬਕਾ ਦਿਨ ਭਾਈ ਕਾਕੰਡਾ ਦਾ ਨਵੇੜਿਆ ਸਾਰੇ ਹੀ ਆ, ਨਵੇੜਿਆ ਕਾਕੰਡਾ। ਹੁਣ ਤਾਂ ਉਹਦੇ ਪਤੇ ਮਾਰ ਕੇ ਪੈਣਾ, ਮਾਰ ਕੇ ਆਉਣਾ ਪੈਣਾ ਗੇੜਾ ਇੱਕ ਵੀ ਗੱਡੀ ਭਰਦੇ ਆ ਕਿ ਨਹੀਂ ਭਰਦੇ। ਹੁਣ ਭਰੂੰਗਾ ਗੱਡੀ ਦਾ ਇੱਕ ਜਾ ਆਉਂਦਾ, ਉਹਨੂੰ ਕਹਿਣਾ ਵਜਨ ਕਰਾ ਕੇ ਆਪਣੀ ਪਰਚੀ ਕੋਲ ਲੈਣੀ, ਠੀਕ ਨਹੀਂ ਗੱਲ? ਸਵੇਰੀ ਉਹਨੂੰ ਕਹਿਣਾ ਲੇਬਰ ਨੇ ਨਾਲੇ ਜਾਣਾ ਵੀ ਪਰਚੀ ਭਾਈ ਮੈਨੂੰ ਫੜਾ ਦੀ। ਜਾ ਕੇ ਆਉਂਦਾ ਇੱਕ ਵਾਰੀ ਹੁਣ ਉੱਥੇ। ਹਸਵੀਰ ਵੀ ਆ ਗਿਆ, ਆ ਗਿਆ ਵੀ ਹੁਣੀ ਆਇਆ ਆ, ਸਵੇਰ ਦਾ ਗਿਆ ਹੋਇਆ ਤਾਂ। ਸਵੇਰ ਨੂੰ ਵਿਆਹ ਹੈ, ਹੁਣ ਵਿਆਹ ਦੇਖਦੇ ਆ ਹੁਣ। ਦੁਪਹਿਰੇ ਜਾਊਗਾ ਫਿਰ ਪਰਚੀ ਲੈ ਕੇ,
ਅੱਛਾ,
ਦੁਪਹਿਰੇ ਦੇ ਦੋ ਵਜੇ ਤੇ, ਦੋ ਤਿੰਨ ਵਜੇ ਤੇ ਪਰਚੀ ਕੱਲ੍ਹ ਨੂੰ ਆ ਜਾਣੀ ਆਪਣੀ। ਚੱਲ ਐਨੇ ਦੂਈ ਪਰਚੀ ਆ ਜਾਣੀ ਫਿਰ, ਇਹ ਤਾਂ ਕੰਮ ਚੱਲੀ ਜਾਣਾ ਅੱਗੇ, ਫੇਰ ਨਹੀਂ ਰੁਕਣਾ। ਜ਼ਿਮੀਦਾਰ ਦਾ ਕੰਮ ਤਾਂ ਨਹੀਂ ਖੜ ਸਕਦਾ ਕਦੇ ਵੀ। ਜੇ ਕਹੇ ਮੈਂ ਸਵੇਰ ਨੂੰ ਵਿਹਲਾ ਹੋ ਜਾਊਂਗਾ, ਵਿਹਲਾ ਨਹੀਂ ਹੋ ਸਕਦਾ ਇਹ। ਇਹਦਾ ਇਹੀ ਸਪੀਡ 'ਤੇ ਚੱਲੀ ਜਾਣਾ ਕੰਮ, ਕਦੇ ਇੱਧਰ ਨੂੰ ਕਦੇ ਉੱਧਰ।
ਜਿਵੇਂ ਜਦੋਂ ਪੈਸਾ ਪੈਸਾ ਖੜਾ ਸਕਦਾ, ਇਹ ਨਹੀਂ ਖੜਾ ਸਕਦਾ।
ਹੈਂ
ਪੈਸਾ ਆਉਣਾ ਖੜਾ ਸਕਦਾ,
ਹਾਂ, ਇਹ ਨਹੀਂ ਖੜ ਸਕਦਾ, ਪੈਸਾ ਆਉਣਾ ਖੜ ਸਕਦਾ। ਪੈਸਾ ਉਹ ਆਏ ਆਏ ਆ।
ਖੜ ਉਹ ਖੜਦਾ ਹੀ ਚੱਲ।
ਹੁਣ ਮੇਰੀ ਗੱਲ ਸੁਣ, ਪੈਸਾ ਹੁਣ ਆਏ ਹੈ, ਜਿਹੜਾ ਪੈਸਾ ਹੁੰਦਾ ਹੁਣ ਮੇਰੀ ਮੰਨ ਕੇ ਚੱਲ, ਜੇ ਆਪਣਾ ਮੰਨ ਕੇ ਚੱਲ ਆਪਣੀ ਆਹ ਗੱਡੀ ਪੱਚੀ ਸੌ ਦੀ ਹੋਈ ਸਮਝ ਲੈ ਇੱਕ ਹੋ, ਤਾਂ ਇਹਦੇ ਮਾਂ ਭਈਆਂ ਦਾ ਵੀ ਤਾਂ ਉਹਨਾਂ ਦਾ ਵੀ ਤਾਂ ਬਣ ਗਿਆ ਹਜ਼ਾਰ ਖੰਡ ਪੰਦਰਾਂ ਸੌ ਰੁਪਈਆ ਜਿਹੜੀ ਲੇਬਰ ਲੱਗੀ ਵੀ ਹੈ। ਜ਼ਿਮੀਂਦਾਰ ਜੁੜਿਆ ਪਿਆ ਤਾਂ ਬਹੁਤ ਕੁਛ ਆ ਨਾ, ਬਹੁਤ ਕੁਛ ਜੁੜਿਆ ਪਿਆ ਨਾਲ ਇਹਦੇ।
ਗੱਡੀ ਵਾਲਾ ਵੀ ਤਾਂ ਨਾਲ ਹੀ
ਗੱਡੀ ਵਾਲਾ ਵੀ ਜੁੜਿਆ ਪਿਆ, ਟਾਲ ਵਾਲਾ ਵੀ ਜੁੜਿਆ ਪਿਆ, ਜਿਹਨੇ ਗਾਹਾਂ ਕੱਖ ਲੈਣੇ ਉਹ ਵੀ ਜੁੜਿਆ ਪਿਆ, ਜਿਹੜੇ ਵੱਢਦੇ ਉਹ ਵੀ ਜੁੜੇ ਹੋਏ ਆ।
ਟਾਲ ਵਾਲਾ। ਹਾਂ,
ਹੈਂ ਤਾਂ ਹੀ ਤਾਂ ਕਰੋਨਾ ਵਾ ਫੇਲ ਨਹੀਂ ਹੋਇਆ ਕੰਮ ਜ਼ਿਮੀਂਦਾਰੇ ਦਾ। ਜੇ ਕਰੋਨਾ ਸਭ ਕੁਛ ਠੱਪ ਹੋ ਗਿਆ ਤਾਂ ਇੱਕ ਇਹੀ ਚੀਜ਼ ਸੀ, ਇਹੀ ਇਦਾਰਾ ਦਾ ਜਿਹੜਾ ਚੱਲਦਾ ਤਾਂ ਇੱਧਰ ਉੱਧਰ ਮਾੜਾ ਮੋਟਾ ਹੈ,
ਸਾਡਾ ਤਾਂ ਰੇੜਾ ਚੱਲਦਾ ਹੀ ਤਾਂ ਕੱਖ ਲਿਆਉਣ ਨੂੰ
ਉਹਦੇ ਮਾ ਰੇੜਾ ਵੀ ਚੱਲਦਾ ਤਾਂ ਲੇਬਰ ਵੀ ਚੱਲਦੀ ਸੀ। ਲੇਬਰ ਨਹੀਂ ਵਿਹਲੀ ਬੈਠੀ ਹੈਗੀ, ਜੇ ਕਹਾ ਵੀ ਲੇਬਰ ਵਿਹਲੀ ਬੈਠ ਗਈ ਹੈ ਕਿ ਨਹੀਂ।
ਜੇ। ਹਾਂ, ਨਹੀਂ, ਜਿਹੜੇ ਉਰੇ ਉਰੇ ਤੇ ਕਹੋ ਕੰਮ ਚੱਲੀ ਗਏ,
ਮੈਂ ਇੰਨਾ ਕਰਤਾ ਤਾਂ ਉਹਨਾਂ ਨੂੰ
ਸ਼ਹਿਰ ਵਿਹਲੇ ਹੋ ਗਏ ਤੇ ਐਂ ਕਹਿ ਸਕਦੇ ਬਈ।
ਸ਼ਹਿਰ ਵਿਹਲੇ ਹੋ ਗਏ ਤੇ ਜਿਹੜੇ ਬੰਦੇ ਦਿਹਾੜੀ ਡੱਪੇ ਵਾਲੇ ਤੇ ਨਾ ਮਿਸਤਰੀਆਂ ਨਾਲ, ਉਹ ਵਿਹਲੇ ਹੋ ਗਏ ਸਭ। ਜਿਹੜਾ ਖੇਤੀ ਨਾਲ ਜੁੜਿਆ ਪਿਆ ਤਾਂ ਜਿਹੜਾ ਲੇਬਰ ਖੇਤੀ ਵਾਲੀ ਹੈ, ਇਹ ਨਹੀਂ ਸੀ ਵਿਹਲੀ ਹੋਈ ਹੈਗੀ। ਇਹ ਤਾਂ ਉੱਦਾਂ ਹੀ ਖੇਤ ਮੈਂ ਚੱਲਦੀ ਸੀ। ਇਹਨਾਂ ਨੂੰ ਐਂ ਕਹਿ ਦਿੱਤਾ ਤਾਂ ਲੇਬਰ ਨੂੰ ਵੀ ਭਾਈ ਦੂਰ ਦੂਰ ਬੈਠਣਾ ਇੱਕ ਦੂਏ ਤੇ, ਠੀਕ ਨਹੀਂ? ਜਿਹੜਾ ਗੌਰਮੈਂਟ ਨੇ ਕਿਹਾ ਤਾਂ ਵੀ ਦੂਰ ਦੂਰ ਰਹਿਣਾ ਚਾਹੀਦਾ ਬੰਦਾ ਇੰਨਾ, ਯਾਨੀ ਇਹਦਾ ਕੰਮ ਨਹੀਂ ਰੁਕਿਆ ਹੈਗਾ। ਇਹ ਤਾਂ ਆਪਣੇ ਇਹਨਾਂ ਦਾ ਉੱਕਣੀ ਚੱਲਦਾ ਰਿਹਾ, ਦਿਹਾੜੀ ਦਾ ਵੀ, ਰੋਟੀ ਟੁੱਕ ਦਾ ਵੀ, ਸਭ ਉੱਕਣੀ ਚੱਲਦਾ ਰਿਹਾ। ਇਹਨਾਂ ਦਾ ਕੰਮ ਨਹੀਂ ਰੁਕਿਆ। ਨਹੀਂ ਹਲੇ ਮੈਂ ਕਹਿੰਦਾ ਕਿੰਨਾ ਚਿਰ ਰਹੀ ਹੈ ਇਹ ਪੂਰੇ ਜ਼ੋਰ 'ਚ,
ਹੋਰ ਟਾਈਮ ਰਹੀ ਆਪਾਂ ਨੂੰ।
ਖਾ ਟਾਈਮ ਰਹੀ ਹੈ ਨਾ, ਵਿੱਚੋਂ ਤਾਂ ਜਮਾਂ ਹੀ ਠੱਪ ਹੋ ਗਿਆ ਤਾਂ ਕੰਮ।
ਹੂੰ
ਮਹੀਨਾ ਖੰਡ ਤਾਂ ਮਹੀਨਾ ਖੰਡ ਜਮਾਂ ਹੀ ਠੱਪ ਹੋ ਗਿਆ ਤਾਂ।
ਹੂੰ
ਦੇਖ ਲੈ ਕਿਆ ਸਾਲੀ ਚੀਜ਼ ਆਈ ਦੀ ਹੈ। ਵਾਇਰਸ ਵਾਇਰਸ ਆ ਗਿਆ, ਵਾਇਰਸ ਵਾਇਰਸ। ਹਾਂ, ਪਤਾ ਨਹੀਂ ਕਿਆ ਸੀ ਸਾਲਾ ਕਿਆ ਨਹੀਂ। ਲੋਕ ਅੱਧੇ ਤਾਂ ਹੌਲ ਕੇ ਹੀ ਮਰ ਗਏ, ਹੈ ਕਿ ਨਹੀਂ? ਅੱਧੇ ਤਾਂ ਹੌਲ ਕੇ ਹੀ ਮਰ ਗਏ ਵੀ ਪਤਾ ਨਹੀਂ ਕਿਆ ਬਿਮਾਰੀ ਆ ਗਈ ਸਾਲੀ, ਕਿਆ ਬਣਨਾ ਦੁਨੀਆ ਦਾ ਹੈ।
ਹੋਰ
ਜਿਹੜੇ ਦੁ- ਕਹਿੰਦਾ ਜਿਹਨੇ ਦ- ਦੁਨੀਆ ਸਾਜੀ ਹੈ, ਬਚਾਉਣੇ ਵੀ ਉਹਨੇ ਆ, ਮਾਰਨੇ ਵੀ ਉਹਨੇ ਹੀ ਹੈ। ਫੇਰ ਬੰਦਾ ਕੁਝ ਨਹੀਂ ਕਰ ਸਕਦਾ। ਜੇ ਪੈ ਗਈ ਕੋਈ ਬਿਮਾਰੀ, ਫਿਰ ਕੁਝ ਨਹੀਂ ਕਰ ਸਕਦਾ ਹੈਗਾ। ਠੀਕ ਨਹੀਂ ਗੱਲ? ਬਚਾਉਣੇ ਵਾਲਾ ਵੀ ਉਹੀ ਹੈ। ਆਹ, ਚਲੋ ਭਾਈ, ਦਿਨ ਸ਼ਿਵ ਦਿਨ ਗਿਆ ਸ਼ਿਵ ਹੁਣ।
ਚੱਲ ਜਾਇਆ, ਖਤਮ ਕਹਾਣੀ ਬਾਤ ਜਾਂਦੀ।
ਹੁਣ ਖਤਮ ਕਹਾਣੀ। ਹੁਣ ਦੇਖਾਂ ਭਈਆਂ ਨੂੰ ਜਾ ਕੇ ਇੱਕ ਵਾਰੀ।
ਹੋਰ ਕੀ।
ਆਹ, ਉਹਦੇ ਬਾਅਦ ਇਹਨੂੰ ਹਨੇਰਾ ਜਿਹਾ ਹੋ ਜਾਣਾ, ਸਵੇਰੇ ਫੇਰ ਸਟਾਰਟ ਆਈ ਕੰਮ। ਆਹ।